ਫਸਲ ਤੇ ਬੰਦੇ ਦੀ ਸਾਰੀ ਉਮਰ ਦੀ ਰੋਜੀ ਆ, ਤੇ ਜਿਹੜਾ ਇਸ ਤਰ੍ਹਾਂ ਮੰਗ ਤੰਗ ਕੇ ਖਾ ਲੈਣਾ, ਉਹ ਬਹੁਤ ਔਖਾ ਹੋ ਜਾਂਦਾ ਮੈਡਮ। 2023 ਚ ਅਸੀਂ ਕਿ ਲੋਕਾਂ ਕੋ ਮੰਗ ਮੰਗ ਘਰ ਬਣਾਇਆ ਸੀ। ਸਾਨੂੰ ਲੋਕੀ ਹਾਲੇ ਤੱਕ ਕਹਿੰਦੇ ਆ, ਆਂਦੇ ਤੁਸੀਂ ਮੰਗਤੇ ਬਣ ਗਏ। ਅਸੀਂ ਦੱਸੋ ਕੀ ਕਰੀਏ? ਅਸੀਂ ਛੱਤ ਤੇ ਆਪਦੇ ਬੱਚਿਆਂ ਨੂੰ ਪਾ ਕੇ ਦੇਣੀਆਂ, ਤਿੰਨ ਬੱਚੇ, ਦੱਸੋ ਮੈਨੂੰ ਮੈਂ ਕਿੱਥੇ ਲੈ ਕੇ ਜਾਂਦੀ? ਤੇ ਅਸੀਂ ਨਾ ਕਣਕ ਝੋਨਾ ਲਾਇਆ ਸੀ, ਸਾਡਾ ਉਹ ਵੀ ਕਿੱਲਾ ਮਰ ਚੁੱਕਿਆ ਮੈਡਮ ਜੀ। ਤੇ ਕਣਕ ਸਾਡੀ ਗਾੜੀ ਆਸ ਨਹੀਂ, ਰੇਤੋਂ ਪੈ ਗਈ ਆ, ਰੇਤੋਂ ਅਸੀਂ ਖੜਾਂਗੇ ਕਿੱਧਰ?
1988 ਤੋਂ ਬਾਅਦ ਹੁਣ 2025 ਵਿੱਚ ਪੰਜਾਬ ਸਭ ਤੋਂ ਵੱਡੀ ਕੁਦਰਤੀ ਆਫਤ ਦਾ ਸਾਹਮਣਾ ਕਰ ਰਿਹਾ ਹੈ। ਇਸ ਵਕਤ ਸਾਡੀ ਮੌਜੂਦਗੀ ਕਪੂਰਥਲਾ ਵਿੱਚ ਹੈ, ਜਿੱਥੇ ਸੁਲਤਾਨਪੁਰ ਲੋਧੀ ਵਿੱਚ ਸਭ ਤੋਂ ਜ਼ਿਆਦਾ ਤਬਾਹੀ ਹੋਈ ਹੈ ਤੇ ਸਰਕਾਰ ਨੇ ਜਿਨ੍ਹਾਂ ਘਰਾਂ ਦੇ ਵਿੱਚ ਤਬਾਹੀ ਹੋਈ, ਜੋ ਲੋਕ ਬੇਘਰ ਹੋ ਗਏ, ਉਹਨਾਂ ਦੇ ਲਈ ਰਿਲੀਫ ਕੈਂਪਸ ਬਣਾਏ ਨੇ। ਇਹ ਹੈ ਸਰਕਾਰੀ ਹਾਈ ਸਕੂਲ ਲੱਖ ਵਰਿਆਂ, ਤਾਂ ਸੁਲਤਾਨਪੁਰ ਲੋਧੀ ਵਿੱਚ ਹੈ ਇਹ ਸਕੂਲ, ਜਿੱਥੇ ਰਿਲੀਫ ਕੈਂਪ ਬਣਾਇਆ ਗਿਆ। ਤਾਂ ਤੁਹਾਨੂੰ ਵਿਖਾਵਾਂਗੇ ਕਿ ਕਿੱਥੇ ਇੱਥੇ ਜੋ ਕੈਂਪਸ ਬਣਾਏ ਗਏ ਨੇ, ਕਿਸ ਤਰ੍ਹਾਂ ਦੇ ਇੱਥੇ ਇੰਤਜ਼ਾਮਾਤ ਨੇ। ਪੁਲਿਸ ਅਧਿਕਾਰੀ ਵੀ ਇੱਥੇ ਆਪ ਡਿਊਟੀ ਦੇ ਰਹੇ ਨੇ, ਕਿਸੇ ਤਰੀਕੇ ਦੀ ਵੀ ਕੋਤਾਹੀ ਨਾ ਇੱਥੇ ਵਰਤੀ ਜਾਵੇ, ਕੋਈ ਪਰੇਸ਼ਾਨੀ ਨਾ ਹੋਵੇ ਇਹਨਾਂ ਲੋਕਾਂ ਨੂੰ, ਤਾਂ ਪੂਰਾ ਧਿਆਨ ਇੱਥੇ ਰੱਖਿਆ ਜਾ ਰਿਹਾ ਹੈ। ਤਾਂ ਇੱਥੇ ਉਹ ਪਰਿਵਾਰ ਮੌਜੂਦ ਨੇ ਜੋ ਹੜ੍ਹਾਂ ਤੋਂ ਪ੍ਰਭਾਵਿਤ ਨੇ, ਉਹਨਾਂ ਦੀ ਰਾਖੀ ਕੀਤੀ ਜਾ ਰਹੀ ਹੈ, ਉਹਨਾਂ ਨੂੰ ਹਰ ਇੱਕ ਸਹੂਲਤ ਦਿੱਤੀ ਜਾ ਰਹੀ ਹੈ। ਵੇਖ ਸਕਦੇ ਹੋ, ਬੈੱਡਸ ਇੱਥੇ ਲਗਾਏ ਗਏ ਨੇ, ਕਿਉਂਕਿ ਘਰਾਂ ਵਿੱਚ ਤਾਂ ਬੈੱਡ ਦੇ ਨੇੜੇ ਪਾਣੀ ਹੀ ਪਾਣੀ ਹੈ ਇਹਨਾਂ ਦੇ। ਤੇ ਉੱਥੇ ਹੀ ਇੱਥੇ ਦੋ ਪਰਿਵਾਰ ਫਿਲਹਾਲ ਰਹਿ ਰਹੇ ਨੇ ਤੇ ਜੋ ਇਹਨਾਂ ਦਾ ਧਿਆਨ ਰੱਖ ਰਹੇ ਨੇ ਅਧਿਕਾਰੀ ਨੇ, ਸਭ ਤੋਂ ਪਹਿਲਾਂ ਉਹਨਾਂ ਨਾਲ ਹੀ ਗੱਲ ਕਰਾਂਗੇ। ਹਾਂਜੀ, ਕਿੰਨੇ ਪਰਿਵਾਰ ਇੱਥੇ ਰਹਿ ਰਹੇ ਹੈ?
ਮੈਡਮ, ਇੱਥੇ ਦੋ ਪਰਿਵਾਰ ਰਹਿ ਰਹੇ ਨੇ।
ਤੇ ਕਿੱਥੋਂ ਹੈ ਉਹ, ਕਿੰਨੇ ਕੁ ਦੂਰ ਸੀ ਉਹਨਾਂ ਦੇ ਘਰ, ਉਹਨਾਂ ਨੂੰ ਰੈਸਕਿਊ ਕਰਕੇ ਇੱਥੇ ਲਿਆਇਆ ਗਿਆ, ਕਿਸ ਤਰ੍ਹਾਂ ਦੀ ਉਹਨਾਂ ਨੂੰ ਫੈਸਿਲਿਟੀਜ਼ ਇੱਥੇ ਦਿੱਤੀ ਜਾ ਰਹੀ ਹੈ?
ਮੈਡਮ, ਇਹ ਪਿੰਡ ਰਾਮਪੁਰ ਗੌਰੇ ਤੋਂ ਨੇ ਔਰ ਬਿਲਕੁਲ ਦਰਿਆ ਦੇ ਵਿੱਚ ਪਿੰਡ, ਔਰ ਇਹ ਜਿਹੜਾ ਦਰਿਆ ਜਿੱਥੋਂ ਬੰਨ੍ਹ ਟੁੱਟਿਆ ਆ, ਆਪਣਾ ਆਰਜੀ ਬੰਨ੍ਹ ਲਾਇਆ ਹੋਇਆ ਸੀ ਲੋਕਾਂ ਨੇ, ਉਹ ਬੰਨ੍ਹ ਟੁੱਟਿਆ, ਇਹ ਪਾਣੀ ਇਹਨਾਂ ਦੇ ਘਰ ਨੂੰ ਸਿੱਧਾ ਹੋ ਗਿਆ। ਇਸ ਕਰਕੇ ਬਹੁਤ ਉਹ ਖਤਰੇ ਵਾਲੀ ਘੰਟੀ ਸੀਗੀ। ਇਹਨਾਂ ਨੂੰ ਰੈਸਕਿਊ ਕਰਕੇ ਇੱਥੇ ਲਿਆਂਦਾ ਹੋਇਆ ਉਦਣ ਦਾ। ਤੇ ਮੇਲ ਮੈਂਬਰ ਇਹਨਾਂ ਦੇ ਇੱਕ ਹਜੇ ਆਪਣੇ ਘਰ 'ਚ ਦੇਖਭਾਲ ਲਈ, ਪਸ਼ੂਆਂ ਦੀ ਦੇਖਭਾਲ ਲਈ ਉੱਥੇ ਰਹਿ ਰਹੇ ਨੇ, ਪਰ ਲਗਾਤਾਰ ਸਾਡੇ ਸੰਪਰਕ ਨੇ। ਇਹ ਵੀ ਇੱਕ ਵਾਰੀ ਕੱਲ੍ਹ ਆਪਣੇ ਘਰ ਜਾ ਕੇ ਇੱਕ ਵਾਰੀ ਆਪਣਾ ਸਮਾਨ ਵਗੈਰਾ ਦੇਖ ਆਈਆਂ ਨੇ। ਤੇ
ਖਾਣ ਪੀਣ ਦੀਆਂ ਚੀਜ਼ਾਂ ਦਾ ਫਿਰ ਇੱਥੇ ਹੀ ਇੰਤਜ਼ਾਮ ਕੀਤਾ ਜਾਂਦਾ ਹੈ?
ਹਾਂਜੀ ਮੈਡਮ, ਇਹਨਾਂ ਦੇ ਖਾਣ ਦਾ, ਖਾਣ ਪੀਣ ਦਾ, ਰਹਿਣ ਦਾ ਸਾਰੀ ਜ਼ਿੰਮੇਵਾਰੀ ਜਿਹੜੀ ਆ ਬਕਾਇਦਾ ਜਿਹੜੀਆਂ ਮਿਡ ਡੇ ਵਰਕਰਸ ਨੇ, ਉਹ ਸਵੇਰ ਤੋਂ ਲੈ ਕੇ ਰਾਤ ਤੱਕ ਤਿੰਨੇ ਟਾਈਮ ਦੀ ਰੋਟੀ, ਚਾਹ ਸਾਰੀ ਜਿਹੜੀ ਆ ਬਣਾ ਕੇ ਜਾਂਦੀਆਂ ਨੇ, ਖਵਾ ਕੇ ਜਾਂਦੀਆਂ ਨੇ।
ਬਿਲਕੁਲ, ਇਹਨਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਜੋ ਇਹ ਹੰਢਾ ਰਹੇ ਨੇ ਉਹ ਦਰਦ ਇਹੀ ਜਾਣਦੇ ਨੇ। ਇਹ ਪਰਿਵਾਰ ਮੌਜੂਦ ਹੈ ਸਾਡੇ ਕੋਲ, ਵੇਖ ਸਕਦੇ ਹੋ ਛੋਟੇ ਛੋਟੇ ਬੱਚੇ ਹੈ। ਬੱਚੇ, ਤੁਸੀਂ ਅੱਗੇ ਨੂੰ ਆ ਜਾਓ।
ਤੁਸੀਂ ਤਾਂ ਇਕੱਠੇ ਅਸੀਂ ਸਾਰਿਆਂ ਨਾਲ ਗੱਲ ਕਰ ਸਕੀਏ, ਕਿਉਂਕਿ ਦਰਦ ਹੈ ਜੋ ਉਹ ਪਰਿਵਾਰ ਨਾਲ, ਜੋ ਪੀੜਤ ਪਰਿਵਾਰ ਨੇ ਉਹੀ ਦੱਸ ਸਕਦੇ ਨੇ। ਹਾਂਜੀ, ਕੀ ਨਾਂ ਹੈ, ਕਿੱਥੇ ਪਿੰਡ ਸੀ ਤੁਹਾਡਾ, ਫਿਰ ਕਿੰਨੇ ਕੇ ਦੂਰ ਹੁਣ ਰਿਲੀਫ ਕੈਂਪ ਵਿੱਚ ਤੁਸੀਂ ਵਸੇ ਹੋਏ ਹੋ?
ਹਾਂਜੀ ਮੈਡਮ ਜੀ, ਪਿੰਡ ਸਾਡਾ ਬਾਊਪੁਰ ਮੰਡ ਆ, ਰਾਮਪੁਰ ਗੌਰੇ ਦੇ ਅਸੀਂ ਰਹਿਣ ਵਾਲੇ ਆ। ਅੱਜ ਤੇ 16 17 ਦਿਨ ਹੀ ਹੋ ਚੱਲੇ ਆ, ਨਾ ਤੇ ਪਾਣੀ ਉਤਰਨਾ ਨਾ ਹੀ ਲੈਂਦਾ ਵਾ ਤੇ ਬਹੁਤ ਖਤਰੇ ਦੀ ਘੰਟੀ ਵੱਜਣ ਡਈ ਸਾਡੇ ਘਰ ਲਾਗੇ। ਅੱਗੇ ਵੀ ਘਰ ਰੁੜ ਚੁੱਕੇ ਆ ਤੇ ਸਾਡੇ ਅੜੀ ਅੜੀ ਰੇਤੋਂ ਪੈ ਗਈ ਆ, ਇਹਨਾਂ ਨਾਲ ਪਾਣੀ ਆ। ਹੁਣ ਵੀ ਬੰਨ ਖੁਰਦਾ ਜਾਂਦੇ ਆ ਮੈਡਮ ਜੀ। 2023 ਚ ਵੀ ਸਾਡਾ ਘਰ ਢਹਿ ਗਿਆ ਸੀ, ਉਦੋਂ ਵੀ ਬੜਾ ਸਾਡਾ ਮੈਡਮ ਜੀ ਨੁਕਸਾਨ ਹੋਇਆ, ਉਦੋਂ ਵੀ ਸਾਡੀ ਕਿਸੇ ਨੇ ਸਾਰ ਨਾ ਲਈ। ਉਦੋਂ ਵੀ ਮੈਡਮ ਜੀ ਸਾਡਾ ਘਰ ਰੁੜ ਗਿਆ, ਸਾਡੇ ਡੰਗਰ ਰੁੜ ਗਏ। 2023 ਚ ਜਿਹੜਾ ਪਾਣੀ ਆਇਆ ਸੀ ਉਹ ਰਾਤ ਆਇਆ ਸੀ, ਜਿਹੜਾ ਹੁਣ ਐਰਕੀ ਪਾਣੀ ਆਇਆ ਇਹ ਦਿਨੇ ਆਇਆ ਵਾ। ਐਰਕੀ ਚਲੋ ਲੋਕੀ ਆਪਦਾ ਮੌਕਾ ਸੰਭਲ ਗਏ, ਹਲੇ ਵੀ ਉੱਥੇ ਕਈ ਘਰ ਫਸੇ ਆ। ਕੀ ਕਰਨਾ ਮਜਬੂਰੀ ਨੂੰ ਘਰ ਛੱਡਣ ਨੂੰ ਮੈਡਮ ਜੀ ਕਿਹਦਾ ਘਰ ਜੀ ਕਰਦਾ ਵਾ।
ਕੀ ਕੀ ਨੁਕਸਾਨ ਕੀ ਕੀ ਹੋਇਆ ਥੋੜਾ ਦੱਸੋਗੇ? ਪਸ਼ੂ ਵੀ ਹੋਣੇ ਤੁਹਾਡੇ, ਰੋਜ਼ਮਰਾ ਦੀ ਜ਼ਿੰਦਗੀ ਦੀ ਚੀਜ਼ਾਂ, ਕਿੰਨਾ ਕੁ
ਹਾਂਜੀ ਹਾਂਜੀ, ਬਹੁਤ ਬਹੁਤ ਮੁਸ਼ਕਲ ਹੋਣ ਡਿਆ ਉਹਨਾਂ ਡੰਗਰਾਂ ਦਾ। ਅਸੀਂ ਕਿਸੇ ਦੇ ਘਰੇ ਬੱਧੇ ਆ ਡੰਗਰ, ਕਿਸੇ ਦੇ ਘਰੋਂ ਤੂੜੀ ਤੰਦ ਪਾਉਨੇ ਆ। ਇੱਥੇ ਅਸੀਂ ਸਕੂਲੇ ਆਏ, ਨਾ ਤਾਂ ਇੱਥੇ ਕੋਈ ਰਾਸ਼ਨ ਵਾਲਾ ਹੀ ਬੋੜਦਾ ਵਾ ਤੇ ਨਾ ਇੱਥੋਂ ਚਲੋ ਇਹ ਰੋਟੀ ਪਾਣੀ ਤੇ ਦਿੰਦੇ ਆ ਖਾਣ ਨੂੰ, ਤੇ ਚਲੋ ਕੱਲ ਨੂੰ ਜਾਣਾ ਘਰੇ, ਰਾਸ਼ਨ ਤੇ ਚਾਹੀਦਾ ਨਾ। ਤੇ ਅਸੀਂ ਨਾ ਕਣਕ ਝੋਨਾ ਲਾਇਆ ਸੀ ਸਾਡਾ, ਉਹ ਵੀ ਕਿੱਲਾ ਮਰ ਚੁੱਕਿਆ ਮੈਡਮ ਜੀ। ਤੇ ਕਣਕ ਸਾਡੀ ਗਾੜੀ ਆਸ ਨਹੀਂ, ਰੇਤੋਂ ਪੈ ਗਈ ਆ, ਰੇਤੋਂ ਅਸੀਂ ਖੜਾਂਗੇ ਕਿੱਧਰ? ਹਾਂਜੀ, ਉਹ ਵੀ ਗਾੜੀ ਨਾ ਇਸ ਤਰ੍ਹਾਂ ਨਾ ਜੇ ਚੁੱਕ ਗਿਆ ਤੇ ਸਰਕਾਰਾਂ ਆਖ ਦਿੰਦੀਆਂ ਵੇਚਦੇ ਆ। ਕਿੱਧਰ?
ਇਹ ਇੱਕ ਬਹੁਤ ਵੱਡੀ ਅੱਗੇ ਸਮੱਸਿਆ ਆਉਣ ਵਾਲੀ ਹੈ ਇਹਨਾਂ ਦੇ ਸਾਹਮਣੇ, ਕਿਉਂਕਿ 2023 ਵਿੱਚ ਇਹਨਾਂ ਨੇ ਹੜ੍ਹਾਂ ਦਾ ਸਾਹਮਣਾ ਕੀਤਾ, ਉਸ ਸਮੇਂ ਤਾਂ ਕਾਫੀ ਨੁਕਸਾਨ ਹੋ ਹੀ ਚੁੱਕਿਆ ਹੈ। ਹੁਣ 2025 ਵਿੱਚ ਹੜ੍ਹ ਆਏ ਤਾਂ ਘਰ ਵਿੱਚ ਚੀਜ਼ਾਂ ਸੀ ਉਹ ਰੁੜ ਗਈਆਂ, ਘਰ ਰੁੜ ਗਿਆ, ਛੱਤ।
ਹਾਂ, ਹੁਣ ਵੀ ਮੈਡਮ ਜੀ ਤੇੜਾਂ ਆ ਗਈਆਂ ਘਰਾਂ ਨੂੰ, ਹੁਣ ਵੀ ਸਾਡੇ ਕਮਰੇ ਪਾਟ ਗਏ। ਅਸੀਂ ਅੱਗੇ ਕਿਸੇ ਕੋ ਮੰਗ ਤੰਗ ਕੇ ਛੱਤਾਂ ਸਾਡੀਆਂ ਬਾਲਿਆਂ ਵਾਲੀਆਂ ਚੋਣ ਦੀਆਂ। ਹੁਣ ਵੀ ਸਾਡਾ ਜੇ ਘਰ ਢਹਿ ਗਿਆ ਤਾਂ ਮੈਡਮ ਜੀ ਅੱਗੇ ਵੀ ਅਸੀਂ ਨਾ 6 ਮਹੀਨੇ ਕਿਸੇ ਦੇ ਘਰੇ ਕੱਢੇ ਇੱਕ ਗਾਡਰ ਤੇ, ਅਸੀਂ ਉਹ ਘਰੋਂ ਨਿਕਲੇ ਤੇ ਉਹ ਕਮਰਾ ਵੀ ਡਿੱਗ ਪਿਆ।
ਤਾਂ ਫਿਰ ਕਦੇ ਤੁਹਾਨੂੰ ਹੁੰਦਾ ਨਹੀਂ ਉਹਨਾਂ ਫਸਲਾਂ ਨੂੰ ਦੇਖ ਕੇ, ਉਸ ਘਰ ਨੂੰ ਵੇਖ ਕੇ ਕਦੇ ਰੋਣ ਨਹੀਂ ਹੁੰਦਾ ਦੁੱਖ?
ਆ ਮੈਡਮ ਜੀ ਬੜਾ ਦੁੱਖ ਹੁੰਦਾ ਵਾ ਮੈਡਮ ਜੀ, ਫਸਲ ਤੇ ਬੰਦੇ ਦੀ ਸਾਰੀ ਉਮਰ ਦੀ ਰੋਜੀ ਆ ਤੇ ਜਿਹੜਾ ਇਸ ਤਰ੍ਹਾਂ ਮੰਗ ਤੰਗ ਕੇ ਖਾ ਲੈਣਾ ਉਹ ਬਹੁਤ ਔਖਾ ਹੋ ਜਾਂਦਾ ਮੈਡਮ ਜੀ।
ਲੋਕ ਵੀ ਤਾਨੇ ਮਿਹਣੇ ਮਾਰਦੇ ਹੋਣੇ ਬਾਅਦ ਵਿੱਚ, ਚਲੋ ਹੁਣ ਤਾਂ ਇਹ ਸਮਾਂ ਇਸ ਤਰ੍ਹਾਂ ਹੀ ਦਾ।
ਹਾਂਜੀ ਮੈਡਮ ਜੀ, 2023 ਚ ਅਸੀਂ ਕਿ ਲੋਕਾਂ ਕੋ ਮੰਗ ਮੰਗ ਘਰ ਬਣਾਇਆ ਸੀ, ਸਾਨੂੰ ਲੋਕੀ ਹਾਲੇ ਤੱਕ ਕਹਿੰਦੇ ਆ, ਆਂਦੇ ਤੁਸੀਂ ਮੰਗਤੇ ਬਣ ਗਏ। ਅਸੀਂ ਦੱਸੋ ਕੀ ਕਰੀਏ? ਅਸੀਂ ਛੱਤ ਤੇ ਆਪਦੇ ਬੱਚਿਆਂ ਨੂੰ ਪਾ ਕੇ ਦੇਣੀਆਂ, ਤਿੰਨ ਬੱਚੇ, ਦੱਸੋ ਮੈਨੂੰ ਮੈਂ ਕਿੱਥੇ ਲੈ ਕੇ ਜਾਂਦੀ?
ਵੇਖ ਸਕਦੇ ਹੋ ਤਿੰਨ ਬੱਚੇ ਇਹਨਾਂ ਦੇ।
ਹਾਂਜੀ, ਇਹਦੇ ਪਾਪਾ ਕੁਛ ਕਰ ਨਹੀਂ ਸਕਦਾ, ਇਹਦੇ ਪਾਪਾ ਲੱਤ ਤੋਂ ਆ ਰਹੇ ਆ, ਉਹ ਕੁਛ ਕਰ ਨਹੀਂ ਸਕਦੇ। ਤੇ ਮੇਰੀ ਇਹੋ ਬੇਨਤੀ ਆ ਕਿ ਭੈਣ ਭਰਾਵਾਂ ਨੂੰ ਸਾਡੀ ਮਦਦ ਕੀਤੀ ਜਾਵੇ। ਅਸੀਂ ਲੱਖ ਵਰਿਆਂ ਸਕੂਲ 'ਚ ਬੈਠੇ, ਗੁੱਡੀ ਨੰਬਰ ਬੋਲ ਕੇ ਦੱਸ ਦਿੰਦੀ।
ਬਿਲਕੁਲ, ਇਹਨਾਂ ਨਾਲ ਵੀ ਅਸੀਂ ਗੱਲ ਕਰਾਂਗੇ। ਤੁਸੀਂ ਦੱਸੋਗੇ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਤੁਹਾਡੇ ਸਾਹਮਣੇ ਆਈਆਂ, ਕਿਉਂਕਿ ਕੁੜੀਆਂ ਦੇ ਸਾਹਮਣੇ ਹੋਰ ਵੀ ਕਈ ਪ੍ਰੋਬਲਮਸ ਨੇ। ਤੁਹਾਡੇ ਪਾਪਾ ਜਦੋਂ ਕੁਝ ਨਹੀਂ ਕਰ ਪਾ ਰਹੇ, ਘਰ ਵਿੱਚ ਪਾਣੀ ਆ ਗਿਆ, ਫਸਲ ਜਦੋਂ ਖਤਮ ਹੋ ਗਈ, ਕਿਹੋ ਜਿਹਾ ਲੱਗਿਆ?
2023 'ਚ ਵੀ ਬਹੁਤ ਨੁਕਸਾਨ ਹੋ ਗਿਆ ਸਾਡਾ, ਉਦੋਂ ਵੀ ਸਾਡਾ ਘਰ ਰੁੜ ਗਿਆ ਤੇ ਜਿਹੜੇ ਪਸ਼ੂ ਸੀ ਉਹ ਵੀ ਇੱਦਾਂ ਰੁੜ ਰੁੜ ਗਏ।
ਤੇ ਹਾਂਜੀ, ਮੈਂ 10th class 'ਚ ਪੜ੍ਹਦੀ ਹਾਂ।
ਪੜ੍ਹਦੇ ਹੋ ਤੁਸੀਂ? ਫਿਰ ਪੜ੍ਹਾਈ ਤੇ ਵੀ ਇੱਕ ਤਰ੍ਹਾਂ ਦੇ ਨਾਲ ਰੋਕ ਲੱਗੀ ਹੋਈ ਹੈ ਜਦੋਂ ਇਸ ਤਰੀਕੇ ਦੇ ਹਾਲਾਤ ਬਣੇ ਨੇ।
ਹਾਂਜੀ।
ਪੇਪਰ ਕਦੋਂ?
ਪੇਪਰ ਉਹ ਮਾਰਚ 'ਚ ਹੁੰਦੇ ਆ ਤੇ ਫਰਵਰੀ 'ਚ।
ਤਾਂ ਉਸ ਤੋਂ ਪਹਿਲਾਂ ਕਿੰਨੀ ਵਾਰ, ਦੋ ਤਿੰਨ ਵਾਰ ਇਹ ਹਾਲਾਤ ਬਣ ਹੀ ਚੁੱਕੇ ਤੁਹਾਡੇ ਸਾਹਮਣੇ, ਤਾਂ ਕਦੇ ਫੀਲ ਹੋਇਆ ਕਿ ਸਾਨੂੰ ਕਿਸੇ ਹੋਰ ਜਗ੍ਹਾ ਹੀ ਚਲੇ ਜਾਣਾ ਚਾਹੀਦਾ?
ਹੋਇਆ ਗਾ, ਪਰ ਹੁਣ ਘਰ ਛੱਡਣ ਨੂੰ ਥੋੜ੍ਹੀ ਜੀਅ ਕਰਦਾ ਗਾ ਨਾ, ਪੈਲੀ ਬੰਨਾ ਥੋੜ੍ਹੀ ਛੱਡਣ ਨੂੰ ਜੀਅ ਕਰਦਾ ਗਾ।
ਇਹ ਵੇਖ ਸਕਦੇ ਹੋ ਇਹ ਭਾਵੁਕ ਤਸਵੀਰਾਂ। ਕੋਈ ਆਪਣਾ ਘਰ ਨਹੀਂ ਛੱਡਣਾ ਚਾਹੁੰਦਾ ਕਿਉਂਕਿ ਯਾਦਾਂ ਜੁੜੀਆਂ ਹੁੰਦੀਆਂ ਨੇ। ਜੋ ਪੂਰੀ ਜ਼ਿੰਦਗੀ ਦੀ ਕਮਾਈ ਹੈ ਨਾ, ਉਹ ਲਗਾ ਦਿੰਦਾ ਹੈ ਬੰਦਾ ਇਹ ਘਰ ਬਣਾਉਣ ਦੇ ਵਿੱਚ, ਘਰ ਦੀਆਂ ਚੀਜ਼ਾਂ ਜੋੜਨ ਦੇ ਵਿੱਚ। ਇਹ
ਲੋਕੀ ਕਹਿੰਦੇ ਆ ਕਿ ਤੁਸੀਂ ਇੱਥੇ ਹੀ ਘਰ ਪਾ ਲਿਆ। ਮੈਡਮ ਜੀ, ਅੱਗੇ ਬੰਦੇ ਨੂੰ ਕੁਛ ਦਿਖੇ ਤੇ ਬੰਦਾ ਅੱਗੇ, ਅਸੀਂ ਜੇ ਸਾਨੂੰ ਅੱਗੇ ਕੁਛ ਦੀਦਾ, ਸਾਡੇ ਕੋਲ ਪੈਸਾ ਹੁੰਦਾ ਤੇ ਅਸੀਂ ਬੰਨੇ ਤੇ ਥਾਂ ਲੈ ਲੈਂਦੇ।
ਛੋਟਾ ਜਿਹਾ ਬੱਚਾ ਵੀ ਹੈ ਇੱਥੇ। ਬੱਚੇ, ਕੀ ਨਾਂ ਹੈ ਤੁਹਾਡਾ?
ਮਮਤੀ।
ਘਰ ਵਿੱਚ ਪਾਣੀ ਆ ਗਿਆ ਸੀ?
ਹਾਂਜੀ।
ਫਿਰ ਡਰ ਲੱਗਿਆ ਸੀ? ਫਿਰ ਇਹ ਕੀ ਰਾਤ ਨੂੰ ਵੀ ਸੋਚਦੇ ਹੋ ਤਾਂ ਡਰ ਲੱਗਦਾ ਹੈ?
ਨਹੀਂ, ਦਿਲ ਨਹੀਂ ਲੱਗਦਾ ਆਂਦਾ ਮੇਰਾ ਪਾਪਾ ਬਿਨਾਂ।
ਅੱਛਾ, ਇੱਥੇ ਦਿਲ ਲੱਗ ਗਿਆ? ਇੱਥੇ
ਨਹੀਂ ਲੱਗਾ।
ਨਹੀਂ ਲੱਗਾ, ਜੀ ਨਹੀਂ ਲੱਗਦਾ ਇੱਥੇ ਮੈਡਮਾਂ ਦੀ ਆਂਦਾ ਜੀ ਨਹੀਂ ਲੱਗਦਾ।
ਲੱਗਾ।
ਬੱਚਾ ਹੈ, ਮਾਸੂਮੀਅਤ ਹੈ ਇਹ ਚਿਹਰੇ ਦੀ, ਜੋ ਸਮਝ ਆ ਰਿਹਾ ਉਸ ਤਰੀਕੇ ਜਵਾਬ ਦੇ ਰਿਹਾ। ਤੁਸੀਂ ਇੱਕ ਵਾਰ ਆਪਣਾ ਨੰਬਰ ਜ਼ਰੂਰ ਦੱਸੋ ਕਿਉਂਕਿ ਮਦਦ ਜੋ ਸਮਾਜ ਸੇਵੀ ਸੰਸਥਾਵਾਂ ਹੈ, ਹੋਰ ਜੋ ਦਾਨੀ ਸੱਜਣ ਹੈ, ਉਹ ਮਦਦ ਕਰ ਸਕਣ, ਸਰਕਾਰ ਨੂੰ ਪਤਾ ਲੱਗੇ, ਹੈ ਨਾ? ਇੱਕ ਵਾਰ ਨੰਬਰ ਦੱਸੋ ਆਪਣਾ।
6284865148।
ਇੱਕ ਵਾਰ ਦੁਬਾਰਾ ਦੱਸ ਦਿਓ।
6284865148।
6284865148, ਇਹ ਇਹਨਾਂ ਦਾ ਨੰਬਰ ਹੈ। ਜੇ ਤੁਸੀਂ ਮਦਦ ਪਹੁੰਚਾਉਣਾ ਚਾਹੁੰਦੇ ਹੋ ਤਾਂ ਜ਼ਰੂਰ ਪਹੁੰਚਾਓ ਇਸ ਪਰਿਵਾਰ ਕੋਲ, ਕਿਉਂਕਿ 2023 ਦੀ ਮਾਰ ਹਲੇ ਜੋ ਝੱਲ ਰਹੇ ਸੀ, ਹਲੇ ਜ਼ਖਮ ਅੱਲੇ ਸੀ, ਉਹ ਹਰੇ ਹਰੇ ਪਏ ਹੈ। ਉਹ ਜਿਹੜੇ ਜ਼ਖਮ ਹੈ ਉਹ ਭਰੇ ਵੀ ਨਹੀਂ ਸੀ ਤੇ 2025 ਦੇ ਹੜ੍ਹਾਂ ਨੇ ਜੋ ਮਾਰ ਕੀਤੀ, ਉਸ ਨੇ ਤਾਂ ਸਭ ਕੁਝ ਖਤਮ ਹੀ ਕਰਕੇ ਰੱਖ ਦਿੱਤਾ। ਮਾਤਾ ਜੀ ਮੌਜੂਦ ਨੇ ਸਾਡੇ ਨਾਲ। ਮਾਤਾ ਜੀ, ਇਹ ਅੱਜ ਦੀ ਤਸਵੀਰ ਨਹੀਂ ਹੈ ਪੰਜਾਬ ਦੀ, 1988 ਤੋਂ ਲਗਾਤਾਰ ਅਜਿਹਾ ਹੋ ਰਿਹਾ। 1988, 2019, 2023, ਹੁਣ 2025। ਤਾਂ ਤੁਸੀਂ ਕੀ ਅੰਤਰ ਮਹਿਸੂਸ ਕੀਤਾ ਉਦੋਂ ਤੋਂ ਲੈ ਕੇ?
ਉਹ ਬੜਾ ਹੀ ਕਰਦੇ ਆ ਨੇ, ਰੱਬਾ ਪਾਣੀ ਨਾ ਆਵੇ। ਨੁਕਸਾਨ ਹੁੰਦੇ ਆ, ਕਰਜ਼ੇ ਚੁੱਕ ਚੁੱਕ ਕੇ ਝੋਨੇ ਲਾਏ, ਉਹ ਵੀ ਨਾ ਖਾਣੇ ਮਿਲੇ ਹੈ, ਤੇ ਕਣਕ ਊਂ ਨਹੀਂ ਹੋਣੀ ਤੇ ਰੇਤੋਂ ਪੈ ਗਈ। ਕਰਜ਼ਾ ਚੁੱਕ ਕੇ ਰੇਤੋਂ ਕੱਢੀ ਤੇ ਉਹ ਵੀ ਫੇਰ ਪੈ ਗਈ ਆ, ਤੇ ਝੋਨੇ ਮਾਰੇ ਗਏ। ਲਵਾਈਆਂ ਕਿੰਨੀਆਂ ਕਿੰਨੀਆਂ ਦਿੱਤੀਆਂ ਹੈ, ਛੱਤਾਂ ਤੇ ਚੋਈਆਂ ਜਾਂਦੀਆਂ, ਤੇੜਾਂ ਪਾਟੀਆਂ, ਤੇੜਾਂ ਸਾਰੀਆਂ ਪਾਟੀਆਂ, ਇਹ ਵੀ ਪਤਾ ਨਹੀਂ ਵੀ ਕੋਠੇ ਡਿੱਗ ਪੈਣ, ਬਚ ਜਾਣ।
ਅੱਗੇ ਵੀ ਗੱਲ ਸਾਨੂੰ ਆਸ ਨਹੀਂ ਮੈਡਮ ਜੀ।
ਨੁਕਸਾਨ ਕੀ ਕੀ ਹੋਇਆ ਇਸ ਵਾਰ ਦੇ ਹੜ੍ਹਾਂ ਵਿੱਚ?
ਮਕਾਨ ਸਾਡੇ ਸਾਰਾ ਨਾ ਕੁੜੀ ਦਾ ਸਮਾਨ ਹੀ ਸਾਰਾ ਹੀ ਗਰਕ ਹੋ ਗਿਆ, ਭਿੱਜ ਗਿਆ ਪੇਟੀ ਚ, ਅਜੇ ਵੀ ਅੰਦਰ ਭਿੱਜਾ ਪਿਆ।
ਪੂਰਾ ਪਰਿਵਾਰ ਕਿੱਥੇ ਤੁਹਾਡਾ?
ਪਰਿਵਾਰ ਆਵੇ ਅਸੀਂ ਵੀ ਅੱਡੋ ਅੱਡਿਆਂ ਤੇ, ਉਹ ਉੱਥੇ ਆ ਇੱਕ ਮੁੰਡਾ ਪਹੂਆਂ ਕੋਲੇ ਤੇ ਇੱਕ ਉਹ ਪ੍ਰਤਾਪ ਸੋਮੀ ਘਰ ਆ।
ਤਾਂ ਜਦੋਂ ਪਾਣੀ ਆਇਆ ਡਰ ਲੱਗਿਆ ਤੁਹਾਨੂੰ?
ਬੜਾ ਲੱਗਿਆ ਸੀ ਤੇ ਭੱਜੇ ਆਏ ਫੇਰ ਇਸੇ ਕਰਕੇ ਹੀ ਇੱਥੇ ਆ ਗਏ।
ਕਿੰਨੇ ਕਿੰਨੇ ਫੁੱਟ ਪਾਣੀ ਆ ਗਿਆ ਸੀ?
ਪਾਣੀ ਤੇ ਕਿੱਡਾ ਕਿੱਡਾ ਥੜਿਆਂ ਤੇ ਹੀ ਚੜ ਗਿਆ, ਖੋਰ ਪੈ ਗਈ ਕੋਠਿਆਂ ਨੂੰ, ਛੱਤਾਂ ਹੀ ਬਚੀਆਂ ਸਾਡੀਆਂ।
ਤੁਸੀਂ ਦੇਖੋ,
ਚੋਂਦੀਆਂ ਵਾ, ਛੱਤਾਂ ਵੀ ਚੋਂਦੀਆਂ ਬੜਾ।
ਛੱਤਾਂ ਚੋਂਦੀਆਂ, ਦੇਖੋ।
ਸਮਾਨ ਆ ਸਾਰਾ ਗਰਕ ਹੀ ਹੋ ਗਿਆ।
ਔਰਤਾਂ ਨੂੰ ਹੋਰ ਵੀ ਕਾਫੀ ਦਿੱਕਤਾਂ ਆਉਂਦੀਆਂ, ਦੇਖੋ ਵਾਸ਼ਰੂਮ ਜਾਣ ਦੇ ਵਿੱਚ ਹੈ, ਕਈ ਤਰ੍ਹਾਂ ਦੀਆਂ ਹੋਰ ਹਰ ਮੰਥ ਦੀ ਜਿਵੇਂ ਪ੍ਰੋਬਲਮ ਹੈ, ਤਾਂ ਉਸ ਸਮੇਂ ਤੇ ਤੁਸੀਂ ਕਿਵੇਂ ਮੈਨੇਜ ਕਿਵੇਂ ਕਰਦੇ ਹੋ ਇਸ ਤਰ੍ਹਾਂ ਦੇ ਹਾਲਾਤਾਂ ਨੂੰ?
ਇਹੋ ਜਿਹੇ ਹਾਲਾਤ ਆ, ਕੀ ਕਰਨਾ, ਖਾ ਲਈ ਆ ਤੇ ਪਕਾ ਲਈ, ਨਹੀਂ ਤੇ ਨਹੀਂ। ਇਹੋ ਜਿਹੇ 'ਚ ਜੀ ਕਰਦਾ ਕਿਤੇ ਸੱਪ ਚੜ੍ਹਦੇ, ਚੂਹੇ ਚੜ੍ਹਦੇ ਮੰਜਿਆਂ ਤੇ। ਉਹ ਸਮਾਨ ਉੱਥੇ ਹੀ ਪਿਆ, ਗਰਕ ਹੋਣ ਡਿਆ, ਸਾਰਾ ਭਿੱਜ ਗਿਆ ਸਾਰਾ, ਪੇਟੀਆਂ ਚੋ ਕੇ ਜੋ ਫਰਿੱਜ, ਟੀਵੀ ਆ, ਸਾਰਾ ਕੁਛ ਹੀ ਕੱਢਿਆ।
ਬਿਲਕੁਲ, ਬਹੁਤ ਮਿਹਨਤ ਕਰਕੇ ਜੋੜੀ ਜਾਂਦੀ ਹੈ ਛੋਟੀ ਛੋਟੀ ਚੀਜ਼ਾਂ ਵੀ। ਬੱਚੇ, ਤੁਹਾਡਾ ਕੀ ਨਾਂ ਹੈ?
ਗੁਰਤਾਜ।
ਤੇ ਤੁਹਾਡਾ ਕੀ ਕੀ ਨੁਕਸਾਨ ਹੋਇਆ ਜਦੋਂ ਘਰ ਵਿੱਚ ਪਾਣੀ ਆਇਆ? ਕਿਸ ਤਰ੍ਹਾਂ ਦਾ ਪੂਰਾ ਮੰਜ਼ਰ ਸੀ? ਤੁਸੀਂ ਕੀ ਕਰ ਰਹੇ ਸੀ ਉਸ ਸਮੇਂ?
ਖੇਡ ਰਹੇ ਸੀ।
ਖੇਡ ਰਹੇ ਸੀ ਤਾਂ ਅਚਾਨਕ ਪਾਣੀ ਆ ਗਿਆ, ਫਿਰ ਡਰ ਦਾ ਮਾਹੌਲ ਹੋ ਗਿਆ ਹੋਣਾ ਘਰ ਵਿੱਚ?
ਹਾਂਜੀ।
ਫਿਰ ਸਾਰੇ ਭੱਜੇ ਭੱਜੇ ਨਿਕਲੇ ਹੋ?
ਹਾਂਜੀ।
ਰੈਸਕਿਊ ਟੀਮ ਇਹ ਦੱਸਣਾ, ਉਹ ਇੱਕ ਵਾਰ ਪੂਰਾ ਮੰਜ਼ਰ ਦੱਸੋ।
ਅਸੀਂ ਨਾ ਸਕੂਲ ਜਾਂਦੇ ਕਿ ਸਾਨੂੰ ਪਤਾ ਲੱਗਾ ਕਿ ਬੰਨ ਟੁੱਟ ਗਿਆ, ਫਿਰ ਉਹ ਸਕੂਲ ਵਿੱਚ ਵੀ ਕੋਈ ਟੀਚਰ ਤੇ ਆ ਨਹੀਂ ਸਕਿਆਗਾ ਤੇ ਨਾ ਹੀ ਉੱਥੋਂ ਸਕੂਲੋਂ ਹੋ ਕੇ ਅਸੀਂ ਵਾਪਸ ਮੁੜ ਆਏ। ਤੇ ਜਦੋਂ ਘਰ ਆਣ ਕੇ ਵੇਖਿਆ ਕਾਫੀ ਪਾਣੀ ਹੋ ਗਿਆ, ਤੇ ਮੁੜ ਕੇ ਜਦੋਂ ਅਸੀਂ ਇੱਕ ਦਿਨ ਰਹੇ ਉੱਥੇ ਤੇ ਕਾਫੀ ਉੱਪਰ ਪਾਣੀ ਚੱਲ ਗਿਆ, ਮੁੜ ਕੇ ਅਸੀਂ ਇੱਥੇ ਆ ਗਏ।
ਸੁਣੋ ਤੁਸੀਂ, ਇਹ ਜੋ ਮੰਜ਼ਰ ਹੈ, ਇਹ ਜੋ ਬਿਆਨ ਕਰ ਰਹੇ ਨੇ, ਉਸ ਤੋਂ ਹੀ ਲੂੰ ਕੰਡੇ ਖੜੇ ਹੋ ਜਾਂਦੇ ਨੇ। ਅਸੀਂ ਜੇ ਸੋਚਦੇ ਵੀ ਹਾਂ ਕਿ ਇੱਕਦਮ ਤੇ ਬੱਚਾ ਸਕੂਲ ਜਾਣ ਦੀ ਪਲੈਨਿੰਗ ਕਰ ਰਿਹਾ ਹੈ ਜਾਂ ਫਿਰ ਬੱਚਾ ਖੇਡ ਰਿਹਾ ਹੈ, ਇੱਕਦਮ ਤੇ ਪਾਣੀ ਆ ਜਾਂਦਾ ਹੈ, ਘਰ ਵਿੱਚ ਔਰਤਾਂ ਕੰਮ ਕਰ ਰਹੀਆਂ ਹੁੰਦੀਆਂ ਨੇ, ਸੋਚਿਆ ਹੁੰਦਾ ਨਹੀਂ ਹੈ ਕਿ ਅਜਿਹਾ ਹੋ ਜਾਵੇਗਾ, ਤੇ ਅਜਿਹਾ ਤਬਾਹੀ ਦਾ ਮੰਜ਼ਰ ਬਿਆਸ ਲੈ ਕੇ ਆਇਆ ਕਿ ਘਰ ਦੇ ਘਰ ਤਬਾਹ ਹੋ ਗਏ, ਕਾਰੋਬਾਰ ਦੇ ਕਾਰੋਬਾਰ ਖਤਮ ਹੋ ਗਏ। ਇਸ ਸਮੇਂ ਪੂਰਾ ਪਰਿਵਾਰ ਲਾਚਾਰ ਬੈਠਿਆ ਹੈ, ਬਹੁਤ ਮਦਦ ਦੀ ਲੋੜ ਹੈ, ਤੁਸੀਂ ਮਦਦ ਕਰੋ, ਅੱਗੇ ਆਓ। ਤਮਾਮ ਜਿਹੜੇ ਪਰਿਵਾਰ ਨੇ, ਇਹ ਗੁਜ਼ਾਰਿਸ਼ ਹੈ। ਅਨਮਿਊਟ ਵੱਲੋਂ ਵੀ ਲਗਾਤਾਰ ਇਹ ਮੁਹਿੰਮ ਚਲਾਈ ਜਾ ਰਹੀ ਹੈ, ਸੇਵਾ ਮੁਹਿੰਮ ਦਾ ਅਨਮਿਊਟ ਸੇਵਾ। ਤਾਂ ਤੁਸੀਂ ਸੇਵਾ ਕਰਨੀ ਹੈ, ਤੁਸੀਂ ਆਪ ਮੌਕੇ ਤੇ ਪਹੁੰਚ ਕੇ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ, ਕਿਸੇ ਦੀਆਂ ਗੱਲਾਂ ਵਿੱਚ ਆਉਣ ਦੀ ਕੋਈ ਲੋੜ ਨਹੀਂ ਹੈ, ਡਾਇਰੈਕਟ ਤੁਸੀਂ ਮਦਦ ਕਰੋ।